ਤੇ ਇੱਕ ਇਦਾਂ ਦਾ ਵੀ ਟੈਲੀਫੋਨ ਆਇਆ, ਗਿਆਨੀ ਜੀ ਤੁਸੀਂ ਕਹਿੰਦੇ ਹੋ ਦਸਵੰਧ ਕੱਢੋ। ਮੈਂ ਕਿਹਾ ਜੀ ਮੈਂ ਕਹਿਣਾ ਬਿਲਕੁਲ ਕੱਢਣਾ ਚਾਹੀਦਾ, ਔਰ ਕੱਢਣਾ ਵੀ ਐਵੇਂ ਚਾਹੀਦਾ ਜਿਵੇਂ ਇਨਕਮ ਟੈਕਸ ਦੀ ਰਿਟਰਨ ਭਰੀਦੀ ਹੈ। ਜੇ ਸਰਕਾਰ ਨਾਲ ਵਫ਼ਾਦਾਰ ਹੋ, ਆਪਣੇ ਸਰਕਾਰ ਗੁਰੂ ਨਾਲ ਵੀ ਵਫ਼ਾਦਾਰ ਹੋ ਜਾਓ। ਮੈਂ ਮੇਰਾ ਵਿਸ਼ਵਾਸ ਹੈ ਤੁਹਾਨੂੰ ਕਦੇ ਘਾਟਾ ਨਹੀਂ ਪਏਗਾ। ਕਦੇ ਇਨਕਮ ਟੈਕਸ ਦਿੱਤਿਆਂ ਵੀ ਕਦੇ ਕਿਸੇ ਦਾ ਨੁਕਸਾਨ ਹੁੰਦਾ ਹੈ। ਇੱਕ ਬੰਦੇ ਨੇ ਬੜੀ ਵਧੀਆ ਗੱਲ ਕਹੀ, ਕਹਿੰਦਾ ਜੀ ਮੈਂ ਇਨਕਮ ਟੈਕਸ ਦੇਣਾ। ਮੈਂ ਕਿਹਾ ਫੇਰ? ਕਹਿੰਦਾ ਗਿਆਨੀ ਜੀ ਦਿੱਤੇ ਚੋਂ ਹੀ ਦਈਦਾ, ਜੇ ਇਨਕਮ ਹੈਗੀ ਤੇ ਟੈਕਸ ਹੈ ਨਾ, ਜੇ ਮੇਰੀ ਇਨਕਮ ਹੀ ਨਾ ਹੋਵੇ ਗਵਰਨਮੈਂਟ ਟੈਕਸ ਕਿਉਂ ਮੰਗੇਗੀ? ਜੇ ਤੁਹਾਡੇ ਕੋਲੇ ਮਾਇਆ ਹੀ ਨਹੀਂ ਹੋਏਗੀ ਤੁਹਾਡਾ ਗੁਰੂ ਦਸਵੰਧ ਨਹੀਂ ਮੰਗੇਗਾ। ਮੈਂ ਤਾਂ ਰੋਜ਼ ਅਰਦਾਸ ਕਰਦਾ ਤੁਹਾਡੀ ਕਿ ਮਹਾਰਾਜ ਜਿਨ੍ਹਾਂ ਪਰਿਵਾਰਾਂ ਨੇ ਦਸਵੰਧ ਭੇਟਾ ਕੀਤਾ ਉਹਨਾਂ ਦੀ ਕਿਰਤ ਕਮਾਈ ਵਿੱਚ ਬਰਕਤ ਪਾਉਣੀ।